ਕਿਸੇ ਟਾਈਮ ਇਹਨਾਂ ਢਾਬਿਆਂ ਦੇ ਉੱਤੇ, ਜਿਹੜੇ ਨੈਸ਼ਨਲ ਹਾਈਵੇ ਤੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਨੈਸ਼ਨਲ ਹਾਈਵੇ ਦੇ ਜਿਹੜੇ ਢਾਬੇ ਹੁੰਦੇ ਸੀ, ਰਸ਼ ਹੁੰਦਾ ਸੀ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਸੀ। ਅੱਜ ਕੱਲ੍ਹ ਇਹ ਵਿਹਲੇ ਹੋ ਗਏ। ਆਹ ਸੀਟਾਂ ਤੁਹਾਡੇ ਸਾਹਮਣੇ ਵਿਹਲੀਆਂ ਆਹ, ਸਾਰੇ ਗੱਡੀ ਲਾਉਣ ਨੂੰ ਜਗ੍ਹਾ ਵਿਹਲੀ। ਜਿਹਦਾ ਮੁੱਖ ਕਾਰਨ ਆ ਵੀ ਜਿਹੜੇ ਕੈਨੇਡਾ, ਅਮੈਰੀਕਾ, ਬਾਹਰਲੇ ਦੇਸ਼ਾਂ ਦੇ ਵਿੱਚ ਵਿਦਿਆਰਥੀ ਨੌਜਵਾਨ ਜਾਂਦੇ ਸੀ ਪਲੱਸ 2 ਕਰਕੇ, ਉਹ ਥੋੜ੍ਹਾ ਘੱਟ ਗਏ, ਜਿਹਦੇ ਕਾਰਨ ਆਹ ਵੇਖੋ ਜਿਹੜੇ ਢਾਬੇ ਵਿਹਲੇ ਹੋ ਗਏ। ਕਿੰਨੇ ਲੋਕ ਛੱਡਣ ਆਉਂਦੇ ਸੀ ਤੇ ਕਿੰਨਾ ਕਾਰੋਬਾਰ ਵੱਧਦਾ ਸੀ। ਆਹ ਸਾਰਾ ਕਾਰੋਬਾਰ ਵੇਖੋ ਤੁਹਾਡੇ ਠੱਪ ਹੋ ਗਿਆ। ਆਹ ਨੈਸ਼ਨਲ ਹਾਈਵੇ ਤੇ ਟੌਪ ਫੈਮਿਲੀ ਢਾਬਾ ਜਿਹੜਾ ਵਿਹਲਾ ਦੀਂਹਦਾ, ਜਮਾਂ ਵਿਹਲਾ ਦਿਖ ਰਿਹਾ। ਤੇ ਕਿਸੇ ਟਾਈਮ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਸੀ। ਜਦੋਂ ਕੈਨੇਡਾ ਅਮਰੀਕਾ ਦੇ ਵੀਜ਼ੇ ਖੁੱਲ੍ਹੇ ਸੀ ਤੇ ਨੌਜਵਾਨ ਜਿਹੜੇ ਬੱਚੇ ਵੱਡੇ ਪੱਧਰ ਤੇ 12ਵੀਂ ਕਰਕੇ ਜਾਂਦੇ ਸੀ। ਉਹ ਤੋਂ ਬਾਅਦ ਆਹ ਵੇਖ ਲਓ ਤੁਹਾਡੇ ਸਾਹਮਣੇ, ਅੱਜ ਜਦੋਂ ਤੋਂ ਕੈਨੇਡਾ ਅਮਰੀਕਾ ਦੇ ਜਿਹੜੇ ਇਮੀਗ੍ਰੇਸ਼ਨ ਦੇ ਫੈਸਲੇ ਸਟ੍ਰਿਕਟ ਹੋਏ ਆ, ਉਹ ਤੋਂ ਬਾਅਦ ਆਹ ਹਾਲਾਤ ਵੇਖ ਲਓ, ਢਾਬਿਆਂ ਦਾ ਵੀ ਕਾਰੋਬਾਰ ਠੁੱਸ ਗਿਆ। ਢਾਬੇ ਵੀ ਖਾਲੀ ਬਣੇ ਜੇ ਦਿਖਣ ਲੱਗ ਪਏ। ਅੱਜ ਬਿਲਕੁਲ ਖਾਲੀ ਆ ਤੇ ਜਦ ਕਿ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਸੀ। ਇਹ ਦਿੱਲੀ ਸਰਸਾ ਹਿਸਾਰ, ਅਗਾਂਹ ਦਿੱਲੀ ਨੂੰ ਇਹ ਨੈਸ਼ਨਲ ਨੂੰ ਜਾਂਦਾ, ਪੰਜਾਬ ਹਰਿਆਣਾ ਦਾ ਜਿਹੜਾ ਏਰੀਆ ਏ। ਆਹ ਟੌਪ ਫੈਮਿਲੀ ਢਾਬਾ ਬਿਲਕੁਲ ਖਾਲੀ ਪਿਆ। ਕੈਨੇਡਾ ਦੇ ਤੇ ਅਮੈਰੀਕਾ ਦੇ ਜਿਹੜੇ ਵੀਜ਼ੇ ਲੱਗਦੇ ਸੀ ਵੱਡੇ ਪੱਧਰ ਤੇ, ਉਹ ਸਾਰੇ ਘੱਟ ਗਏ ਤੇ ਨੌਜਵਾਨ ਬੱਚੇ ਜਿਹੜੇ 12ਵੀਂ ਕਰਕੇ ਜਾਂਦੇ ਜਾਣੋਂ ਹਟ ਗਏ, ਉਹਨਾਂ ਨੂੰ ਛੱਡਣ ਆਉਂਦੇ ਸੀ, ਸਾਰਾ ਕੰਮ ਘੱਟ ਗਿਆ। ਨੈਸ਼ਨਲ ਹਾਈਵੇ ਤੇ ਢਾਬਿਆਂ ਦਾ ਹਾਲ ਵੇਖ ਲਓ ਜੀ, ਸਾਰੇ ਖਾਲੀ, ਕੁਰਸੀਆਂ ਖਾਲੀ ਪਈਆਂ, ਸ਼ੈੱਡ ਹੈ। ਆਹ ਸਾਹਮਣੇ ਬਾਹਰ ਕੁਰਸੀਆਂ ਪਈਆਂ। ਇੱਥੇ ਕਿਸੇ ਟਾਈਮ ਜੀ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਸੀ। ਇਹ ਬਠਿੰਡਾ, ਸਰਸਾ, ਹਿਸਾਰ, ਦਿੱਲੀ ਨੂੰ ਜਾਂਦਾ ਜੀ, ਜਿੱਥੇ ਏਅਰਪੋਰਟ ਨੂੰ ਰਸਤਾ ਜਾਂਦਾ ਸੀਗਾ, ਮੇਨ ਇਹ ਹੋਟਲ ਸੀਗਾ ਟੌਪ ਫੈਮਿਲੀ ਢਾਬਾ। ਇੱਥੇ ਪੈਰ ਰੱਖਣ ਨੂੰ ਤਾਂ, ਗੱਡੀ ਲਾਉਣ ਨੂੰ ਤਾਂ ਜਗ੍ਹਾ ਹੁੰਦੀ ਨਹੀਂ, ਪੈਰ ਰੱਖਣ ਨੂੰ ਥਾਂ ਵੀ ਨਹੀਂ ਹੁੰਦੀ ਸੀ। ਆਹ ਸਾਰਾ ਖਾਲੀ ਪਿਆ ਜੀ। ਜਦੋਂ ਤੋਂ ਕੈਨੇਡਾ ਅਮਰੀਕਾ ਦੇ ਜਿਹੜੇ ਵੀਜ਼ੇ ਬੰਦ ਕਰਤੇ ਨਾ, ਉਹ ਤੋਂ ਬਾਅਦ ਢਾਬਿਆਂ ਦੇ ਕਾਰੋਬਾਰ ਵੀ ਬਹੁਤ ਘੱਟ ਗਏ ਤੇ ਕਈਆਂ ਨੇ ਢਾਬੇ ਦੀ ਜਿਹੜੇ ਆਪਣਾ ਏਰੀਆ ਵਧਾ ਲਿਆ ਸੀਗਾ, ਢਾਬੇ ਵਧਾ ਲਏ ਸੀ, ਪਰ ਹੁਣ ਜਿਹੜੇ ਹਿਸਾਬ ਨਾਲ ਹਾਲਾਤ ਹੈ ਤੇ ਢਾਬੇ ਹੌਲੀ ਹੌਲੀ ਘਟਣੇ ਸ਼ੁਰੂ ਹੋ ਗਏ ਆ। ਆਹ ਨੈਸ਼ਨਲ ਹਾਈਵੇ ਆ, ਇਹ ਏਅਰਪੋਰਟ ਨੂੰ ਰਸਤਾ ਜਾਂਦਾ, ਪਰ ਇੱਥੇ ਗੱਡੀਆਂ ਲੱਖਾਂ ਨੂੰ ਜਿਹੜੀਆਂ ਲੱਗਦੀਆਂ ਸੀ ਤੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਗੱਡੀਆਂ। ਇੱਥੇ ਗੱਡੀਆਂ ਦਾ ਵੇਖੋ ਤੇ ਇੱਕ ਅੱਧੀ ਗੱਡੀ ਖੜ੍ਹੀ ਆ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਹੁਣ ਬੱਚੇ ਜਿਹੜੇ ਵਿਦਿਆਰਥੀ ਜਾਣੋਂ ਹਟ ਗਏ, ਬੀਏ ਤੋਂ ਥੱਲੇ ਵਿਦਿਆਰਥੀ ਜਾ ਨਹੀਂ ਰਹੇ। ਉਹ ਤੋਂ ਬਾਅਦ ਬੱਚਾ ਫਿਰ ਵਿਦੇਸ਼ਾਂ ਦੀ ਜਾਣ ਦੀ ਬਜਾਏ ਪੰਜਾਬ ਜਾਂ ਹੋਰ ਰਾਜਾਂ ਦੇ ਵਿੱਚ ਕੰਮ ਆਪਣਾ ਸ਼ੁਰੂ ਕਰਦਾ।